ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦ ਹੋ ਗਏ ਨਾ ਦਿੱਲੀ, ਭਾਈ ਜੈਤਾ ਜੀ ਵਰਗੇ ਪਿਆਰੇ ਸਿੱਖ, ਭਾਈ ਨਾਨੂ ਜੀ ਵਰਗੇ ਸਤਿਗੁਰਾਂ ਦਾ ਸੀਸ ਲੈ ਕੇ ਜਦੋਂ ਪਹੁੰਚਦੇ ਆ ਅਨੰਦਪੁਰ ਸਾਹਿਬ, ਉੱਥੇ ਸਾਹਮਣੇ ਸਤਿਗੁਰਾਂ ਦਾ ਸੀਸ ਪਿਆ ਤੇ ਮਾਤਾ ਗੂਜਰੀ ਜੀ, ਗੋਬਿੰਦ ਰਾਏ ਜੀ ਆਪਣੇ ਪੁੱਤਰ ਨੂੰ ਲੈ ਕੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਪਨ ਦਾ ਨਾਮ ਗੋਬਿੰਦ ਰਾਏ ਸੀਗਾ, ਗੁਰੂ ਬਣਨ ਤੋਂ ਪਹਿਲਾਂ ਜੋ ਹੈ ਅੰਮ੍ਰਿਤ ਛਕਣ ਤੋਂ ਪਹਿਲਾਂ ਦੀ ਗੱਲ। ਮਤਲਬ ਵੀ ਜਿਹੜਾ ਪਰਿਵਾਰ ਵਾਲੇ ਹੁੰਦੇ ਆ, ਰਿਸ਼ਤੇਦਾਰ, ਸਕੇ ਸੰਬੰਧੀ ਹੁੰਦੇ ਆ, ਇਹ ਹੌਸਲਾ ਦਿੰਦੇ ਹੁੰਦੇ ਆ। ਤਾਂ ਫਿਰ ਉੱਥੇ ਹੁਣ ਸਾਰੇ ਸਰੀਰ ਨੂੰ ਦੇਖਿਆ ਤੇ ਮਾਤਾ ਜੀ ਨੇ ਹੌਸਲਾ ਦਿੱਤਾ, ਪੁੱਤ ਡੋਲਣਾ ਨਹੀਂ ਹੈ। ਤੇ ਫਿਰ ਚੜ੍ਹਦੀ ਕਲਾ ਵਿੱਚ ਸਤਿਗੁਰੂ ਰਹੇ ਨੇ। ਜਦੋਂ ਵੀ ਕਦੇ ਔਖਾ ਸਮਾਂ ਬਣਨਾ, ਮਾਂ ਨੇ ਆਪਣੇ ਪੁੱਤ ਨੂੰ ਦਿਲਾਸਾ ਦੇਣਾ, ਪੁੱਤ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਹਾਂ, ਬੇਫਿਕਰ ਰਹੀਂ।